ਆ। ਜਿੱਥੇ ਵੀ ਤੁਸੀਂ ਪ੍ਰਾਰਥਨਾ ਕਰਨ ਲਈ ਬੈਠ ਗਏ, ਉੱਥੇ ਹੀ। ਜਿੱਥੇ ਵੀ ਤੁਸੀਂ ਉਹਨੂੰ ਯਾਦ ਕਰ ਲਿਆ, ਉੱਥੇ ਹੀ। ਜਿੱਥੇ ਵੀ ਤੁਸੀਂ ਉਹਨੂੰ ਪੁਕਾਰਿਆ, ਉੱਥੇ ਹੀ, ਉੱਥੇ ਹੀ ਪਰਮੇਸ਼ਵਰ ਦੀ ਹਜ਼ੂਰੀ ਆ। ਅੱਜ ਤੁਸੀਂ ਖੋਜੇਵਾਲ ਵਿੱਚ ਹੋ ਤਾਂ ਪਰਮੇਸ਼ਵਰ ਦੀ ਹਜ਼ੂਰੀ ਖੋਜੇਵਾਲ ਦੇ ਵਿੱਚ ਆ, ਚਰਚ ਦੇ ਵਿੱਚ ਆ। ਹਾਲੇਲੂਇਆ। ਤੁਸੀਂ ਇੱਥੋਂ ਘਰ ਵਿੱਚ ਜਾਣਾ ਤਾਂ ਪਰਮੇਸ਼ਵਰ ਦੀ ਹਜ਼ੂਰੀ ਤੁਹਾਡੇ ਨਾਲ ਤੁਹਾਡੇ ਘਰ ਦੇ ਵਿੱਚ ਵੀ ਜਾਏਗੀ। ਤੁਸੀਂ ਰਾਤ ਦੇ ਸਮੇਂ ਵਿੱਚ ਬੈਠੋਗੇ ਤਾਂ ਪ੍ਰਭੂ ਇਹ ਨਹੀਂ ਕਹਿਣਗੇ ਕਿ ਹੁਣ ਤੇ ਕੈਨੇਡਾ ਦਿਨ ਚੜ੍ਹਿਆ, ਮੈਂ ਇੰਡੀਆ ਵਾਲਿਆਂ ਦੀ ਨਹੀਂ ਸੁਣ ਸਕਦਾ, ਆਮ ਸੌਰੀ, ਹੁਣ ਤਾਂ ਮੈਂ ਕੈਨੇਡਾ ਵਾਲਿਆਂ ਦੀ ਸੁਣਨੀ ਆ, ਅਮਰੀਕਾ ਵਾਲਿਆਂ ਦੀ ਸੁਣਨੀ ਆ। ਨਹੀਂ, ਜਿਹੜਾ ਵੀ, ਜਿੱਥੇ ਵੀ, ਜਦੋਂ ਵੀ, ਜਿੱਦਾਂ ਵੀ ਪੁਕਾਰੇਗਾ, ਮੇਰਾ ਪਰਮੇਸ਼ਵਰ ਉਹਦੇ ਨਾਲ ਹੋਏਗਾ, ਉਹਦੀ ਆਵਾਜ਼ ਨੂੰ ਸੁਣੇਗਾ ਅਤੇ ਉੱਤਰ ਦੇਵੇਗਾ। ਹਾਲੇਲੂਇਆ, ਹਾਲੇਲੂਇਆ। ਸੋ ਪ੍ਰਾਰਥਨਾ ਇੱਕ ਸਾਮਰਥ ਆ। ਪ੍ਰਾਰਥਨਾ ਉਹ ਸਾਮਰਥ ਆ, ਉਹ ਜ਼ੋਰ ਆ ਜਿਹਦੇ ਨਾਲ ਤੁਸੀਂ ਪਹਾੜਾਂ ਨੂੰ ਉਖਾੜ ਸਕਦੇ ਹੋ। ਪ੍ਰਾਰਥਨਾ ਵਿੱਚ ਇੰਨਾ ਜ਼ੋਰ ਆ, ਜਿਹੜੇ ਕੰਮ ਦਵਾਈਆਂ ਨਾਲ ਨਹੀਂ ਹੋ ਸਕਦੇ, ਪ੍ਰਾਰਥਨਾ ਦੇ ਦੁਆਰਾ ਉਹ ਕੰਮ ਹੋ ਸਕਦੇ ਆ। ਪ੍ਰਾਰਥਨਾ ਦੇ ਵਿੱਚ ਇੰਨੀ ਜ਼ਿਆਦਾ ਤਾਕਤ ਆ ਕਿ ਜਿੱਥੇ ਦੁਨੀਆ ਨੇ ਨਾ ਕਰ ਦਿੱਤੀ ਆ, ਪਰਮੇਸ਼ਵਰ ਉਸ ਨਾ ਨੂੰ ਹਾਂ ਵਿੱਚ ਬਦਲ ਸਕਦੇ ਆ। ਹਾਲੇਲੂਇਆ। ਤੁਸੀਂ ਪ੍ਰਾਰਥਨਾ ਤੋਂ ਬਿਨਾਂ ਹੋਰ ਕਿਸੇ ਵੀ ਤਰੀਕੇ ਦੇ ਨਾਲ ਪਰਮੇਸ਼ਵਰ ਦੇ ਨੇੜੇ ਨਹੀਂ ਜਾ ਸਕਦੇ, ਪਰ ਸਿਰਫ ਪ੍ਰਾਰਥਨਾ ਦੇ ਦੁਆਰਾ ਹੀ ਪਰਮੇਸ਼ਵਰ ਜੀ ਦੇ ਨੇੜੇ ਜਾਇਆ ਜਾ ਸਕਦਾ ਹੈ। ਹਾਲੇਲੂਇਆ। ਸੋ ਮੱਤੀ ਦੀ ਕਿਤਾਬ, ਉਹਦਾ 21 ਨੰਬਰ ਅਧਿਆਏ ਤੇ ਉਹਦੀ 22 ਨੰਬਰ ਪੰਕਤੀ ਵਿੱਚ ਏਦਾਂ ਲਿਖਿਆ ਆ, ਅਤੇ ਸਭ ਕੁਝ ਜੋ ਤੁਸੀਂ ਨਿਹਚਾ ਨਾਲ ਪ੍ਰਾਰਥਨਾ ਕਰਕੇ ਮੰਗੋ, ਸੋ ਪਾਓਗੇ। ਹਾਲੇਲੂਇਆ। ਜੋ ਕੁਝ ਵੀ, ਸਿਰਫ ਬਿਮਾਰੀਆਂ ਤੋਂ ਇਲਾਜ ਨਹੀਂ, ਸਿਰਫ ਘਰ ਵਿੱਚ ਰੋਟੀ ਨਹੀਂ, ਜੋ ਕੁਝ ਤੁਹਾਨੂੰ ਚਾਹੀਦਾ ਹੈ, ਜੋ ਵੀ ਤੁਹਾਡੀ ਜ਼ਰੂਰਤ ਆ। ਬਹੁਤ ਸਾਰੇ ਲੋਕ ਆ ਜਿਨ੍ਹਾਂ ਕੋਲੇ ਘਰੇਲੂ ਚੀਜ਼ਾਂ, ਸੰਸਾਰਿਕ ਚੀਜ਼ਾਂ ਬਹੁਤ ਆ, ਪਰ ਆਤਮਿਕ ਚੀਜ਼ਾਂ ਦੀ ਬਹੁਤ ਘਾਟ ਆ। ਭਾਵ ਜਿਨ੍ਹਾਂ ਦੇ ਕੋਲ ਸ਼ਾਂਤੀ ਨਹੀਂ ਆ, ਪ੍ਰੇਮ ਨਹੀਂ ਹੈ, ਆਨੰਦ ਨਹੀਂ ਹੈ, ਪੈਸਾ ਧੇਲਾ ਬਹੁਤ ਆ। ਅਗਰ ਉਹ ਪ੍ਰਾਰਥਨਾ ਕਰਕੇ ਪਰਮੇਸ਼ਵਰ ਕੋਲੋਂ ਆਨੰਦ ਮੰਗਣਗੇ ਤਾਂ ਪ੍ਰਭੂ ਉਹਨਾਂ ਨੂੰ ਆਨੰਦ ਨਾਲ ਵੀ ਭਰਪੂਰ ਕਰ ਦੇਣਗੇ। ਹਾਲੇਲੂਇਆ। ਪਰ ਬਹੁਤ ਸਾਰੇ ਲੋਕ ਆ ਜਿਨ੍ਹਾਂ ਦੇ ਕੋਲੇ ਸੰਸਾਰਿਕ ਚੀਜ਼ਾਂ ਵੀ ਨਹੀਂ ਆ। ਜੇ ਤੁਹਾਡੇ ਕੋਲੇ ਸੰਸਾਰਿਕ ਚੀਜ਼ਾਂ ਨਹੀਂ ਆ, ਇਹਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਪ੍ਰਾਰਥਨਾ 'ਚ ਮੰਗਣੀਆਂ ਨਹੀਂ ਆ। ਤੁਸੀਂ ਪ੍ਰਾਰਥਨਾ ਵਿੱਚ ਮੰਗੋ, ਜਿਸ ਚੀਜ਼ ਦੀ ਵੀ ਤੁਹਾਨੂੰ ਜ਼ਰੂਰਤ ਆ, ਉਹ ਸਾਰੀਆਂ ਜ਼ਰੂਰਤਾਂ ਮੇਰੇ ਪ੍ਰਭੂ ਜੀ ਤੁਹਾਡੀਆਂ ਪੂਰੀਆਂ ਕਰਨਗੇ। ਹਾਲੇਲੂਇਆ। ਕਿਉਂਕਿ ਵਚਨ ਵਿੱਚ ਲਿਖਿਆ, ਅਤੇ ਸਭ ਕੁਝ, ਸਭ ਕੁਝ ਵਿੱਚ ਸਭ ਕੁਝ ਹੀ ਆ ਜਾਂਦਾ ਆ। ਸਭ ਕੁਝ ਵਿੱਚ ਪਰੇਸ਼ਾਨੀਆਂ ਤੋਂ ਛੁਟਕਾਰਾ ਵੀ ਆ, ਬਿਮਾਰੀਆਂ ਤੋਂ ਛੁਟਕਾਰਾ, ਗਰੀਬੀ ਤੋਂ ਛੁਟਕਾਰਾ, ਕਰਜ਼ੇ ਤੋਂ ਛੁਟਕਾਰਾ, ਹਰ ਸਰਾਪ ਤੋਂ ਛੁਟਕਾਰਾ, ਨਸ਼ਿਆਂ ਤੋਂ ਛੁਟਕਾਰਾ, ਬਾਂਝਪਨ ਤੋਂ ਛੁਟਕਾਰਾ, ਦੁੱਖਾਂ ਤਕਲੀਫਾਂ ਬੋਝਾਂ ਤੋਂ ਛੁਟਕਾਰਾ, ਤਾਨੇ ਮਿਹਣਿਆਂ ਤੋਂ ਛੁਟਕਾਰਾ। ਹਰ ਉਹ ਚੀਜ਼ ਜਿੱਥੋਂ ਤੁਸੀਂ ਛੁਟਕਾਰਾ ਪਾਉਣਾ ਚਾਹੁੰਦੇ ਆ, ਉਹ ਸਭ ਕੁਝ ਦੇ ਵਿੱਚ ਹੀ ਆ। ਜੋ ਕੁਝ ਵੀ, ਸਭ ਕੁਝ ਜੋ ਤੁਸੀਂ ਨਿਹਚਾ ਨਾਲ ਪ੍ਰਾਰਥਨਾ ਕਰਕੇ ਮੰਗੋਗੇ। ਕਿਵੇਂ ਮੰਗਣਾ ਆ? ਨਿਹਚਾ ਦੇ ਨਾਲ, ਬੁੱਲਾਂ ਦੇ ਨਾਲ ਨਹੀਂ, ਨਿਹਚਾ ਦੇ ਨਾਲ। ਨਿਹਚਾ ਤੁਹਾਡੇ ਅੰਦਰ ਆ, ਤੁਹਾਡਾ ਵਿਸ਼ਵਾਸ ਹੀ ਤੁਹਾਡੀ ਨਿਹਚਾ ਆ। ਭਰੋਸਾ ਰੱਖ ਕੇ ਪਰਮੇਸ਼ਵਰ ਤੋਂ ਮੰਗਣਾ ਆ, ਸ਼ੱਕ ਨਹੀਂ ਕਰਨਾ, ਭੋਰਾ ਵੀ ਸ਼ੱਕ ਨਹੀਂ ਕਰਨਾ। ਜਿਹੜੀ ਵੀ ਪ੍ਰਾਰਥਨਾ ਤੁਸੀਂ ਅੱਜ ਹੀ ਪ੍ਰੈਕਟੀਕਲ ਕਰਨਾ, ਕਿਉਂਕਿ ਸਿਆਣੇ ਕਹਿੰਦੇ ਹੁੰਦੇ, ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ। ਅਸੀਂ ਕਿਉਂ ਸੋਚੀਏ ਕਿ ਹਫਤੇ ਪਿੱਛੋਂ ਜਾ ਕੇ ਕਰਾਂਗੇ? ਅੱਜ ਹੀ ਜਦੋਂ ਖੁਦਾ ਜੀ ਦੇ ਦਾਸ ਇੱਥੇ ਪ੍ਰਾਰਥਨਾ ਕਰਨਗੇ, ਤੁਸੀਂ ਉਸ ਪ੍ਰਾਰਥਨਾ ਨੂੰ ਨਿਹਚਾ ਦੇ ਨਾਲ ਆਪਣੇ ਜੀਵਨ ਵਿੱਚ ਰਿਸੀਵ ਕਰਿਓ। ਹੁਣ ਵੀ ਜਦੋਂ ਤੁਸੀਂ ਇੱਥੇ ਬੈਠੇ ਹੋਏ ਵਚਨ ਨੂੰ ਸੁਣ ਰਹੇ ਆ, ਤੁਸੀਂ ਆਪਣੀ ਨਿਹਚਾ ਨੂੰ ਮਜ਼ਬੂਤ ਕਰ ਲਵੋ ਔਰ ਇਹਨਾਂ ਵਚਨਾਂ ਨੂੰ ਆਪਣੇ ਅੰਦਰ ਲੈ ਲਵੋ। ਤੁਸੀਂ ਦੇਖੋ ਉਸ ਭੈਣ ਦੀ ਕਿੰਨੀ ਜ਼ਬਰਦਸਤ ਗਵਾਹੀ, ਜਿਸ ਭੈਣ ਨੇ ਕਿਹਾ ਕਿ ਉਹਦੇ ਭੋਜਨ ਦੇ ਵਿੱਚ ਕਰਲੀ ਡਿੱਗ ਗਈ ਸੀ ਤੇ ਉਹ ਭੋਜਨ ਸਾਰੇ ਪਰਿਵਾਰ ਨੇ ਛਕਿਆ, ਪਰ ਕਹਿੰਦੀ ਮੈਂ ਵਿਸ਼ਵਾਸ ਦੇ ਨਾਲ ਵਚਨ ਬੋਲੀ ਗਈ। ਕਿਹੜਾ ਵਚਨ? ਜੇ ਕੋਈ ਜ਼ਹਿਰ ਵਾਲੀ ਚੀਜ਼ ਵੀ ਖਾ ਲੈਣ ਤੇ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਊਗਾ। ਹਾਲੇਲੂਇਆ।
ਉਹਨੂੰ ਇਹ ਚੀਜ਼ ਕਿੱਦਾਂ ਚੇਤੇ ਆਈ? ਕਿਉਂਕਿ ਉਹਨੇ ਵਚਨ ਨੂੰ ਪੜ੍ਹਿਆ ਸੀ, ਉਹਨੇ ਵਚਨ ਨੂੰ ਧਿਆਨ ਨਾਲ ਸੁਣਿਆ ਸੀ, ਉਹਨੂੰ ਪਤਾ ਸੀ ਇਹ ਵਚਨ ਕਦੋਂ ਬੋਲਣਾ, ਕਿੱਥੇ ਬੋਲਣਾ ਤੇ ਕਿੱਦਾਂ ਕੰਮ ਕਰੂਗਾ। ਹਾਲੇਲੂਇਆ। ਸੋ ਉਹਨੇ ਸਹੀ ਸਮੇਂ ਤੇ ਸਹੀ ਵਚਨ ਬੋਲਿਆ ਤੇ ਗ੍ਰੇਟ ਪਾਵਰਫੁਲ ਟੈਸਟੀਮਨੀ ਦੇ ਨਾਲ ਆਈ। ਅਦਰਵਾਈਜ਼ ਬੜੀ ਵਾਰੀ ਅਖਬਾਰਾਂ ਤੇ ਟੈਲੀਵਿਜ਼ਨਾਂ ਦੇ ਵਿੱਚ ਖਬਰਾਂ ਆਪਾਂ ਨੂੰ ਸੁਣਨ ਨੂੰ ਮਿਲਦੀਆਂ ਕਿ ਖਾਣੇ ਵਿੱਚ ਕਰਲੀ ਡਿੱਗ ਗਈ ਤੇ ਸਾਰਾ ਟੱਬਰ ਹੀ ਜਿਹੜਾ ਮੁੱਕ ਗਿਆ। ਪਰ ਪਰਮੇਸ਼ਵਰ ਨੇ ਉਹਨਾਂ ਦੇ ਬਾਲ ਬੱਚਿਆਂ ਨੂੰ ਵੀ ਸੰਭਾਲਿਆ ਤੇ ਉਹਨਾਂ ਨੂੰ ਵੀ ਸੰਭਾਲਿਆ, ਕਿਉਂਕਿ ਵਚਨ ਖੁਦ ਪਰਮੇਸ਼ਵਰ ਹੈ। ਕਦੀ ਵੀ ਵਚਨ ਦੇ ਸਮੇਂ ਵਿੱਚ ਸੌਣਾ ਨਹੀਂ, ਕਦੀ ਵਚਨ ਨੂੰ ਇਗਨੋਰ ਨਹੀਂ ਕਰਨਾ। ਵਚਨ ਨੂੰ ਇਗਨੋਰ ਕਰਨਾ, ਵਚਨ ਨੂੰ ਪਾਸੇ ਰੱਖਣਾ, ਮਤਲਬ ਪਰਮੇਸ਼ਵਰ ਨੂੰ ਇਗਨੋਰ ਕਰਨਾ। ਹਾਲੇਲੂਇਆ। ਵਚਨ ਦੇ ਸਮੇਂ ਵਿੱਚ ਨਾ ਪੱਟ ਪੱਟ ਕੇ ਅੱਖਾਂ ਉਘਾੜਿਆ ਕਰੋ ਕਿ ਮੈਂ ਨਹੀਂ ਸੌਣਾ। ਨੀਂਦ ਨੂੰ ਝਿੜਕਿਆ ਕਰੋ ਪਹਿਲਾਂ ਹੀ ਕਿ ਯਿਸੂ ਮਸੀਹ ਦੇ ਨਾਮ ਦੇ ਵਿੱਚ ਸਾਰੇ ਆਲਸ ਨੂੰ, ਸਾਰੇ ਦਲਿੱਦਰ ਨੂੰ, ਸਾਰੇ ਨੀਂਦ ਨੂੰ ਮੈਂ ਝਿੜਕਦੀ ਹਾਂ, ਝਿੜਕਦਾ ਹਾਂ, ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਸਾਰੀ ਸੁਸਤੀ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੈਂ ਪੂਰਾ ਸੁਚੇਤ ਹੋ ਕੇ ਅੱਜ ਵਚਨ ਨੂੰ ਸੁਣਾਂਗਾ, ਕਿਉਂਕਿ ਵਚਨ ਦੇ ਰਾਹੀਂ ਪ੍ਰਭੂ ਮੇਰੇ ਨਾਲ ਗੱਲ ਕਰਨਗੇ। ਪ੍ਰਭੂ ਅੱਜ ਮੇਰੀ ਬਰਕਤ ਦਾ ਰਾਹ ਮੈਨੂੰ ਵਿਖਾਉਣਗੇ। ਪਰਮੇਸ਼ਵਰ ਅੱਜ ਮੈਨੂੰ ਸਮੱਸਿਆ ਵਿੱਚੋਂ ਨਿਕਲਣ ਦਾ ਰਸਤਾ ਮੈਨੂੰ ਦਿਖਾਉਣਗੇ। ਮੈਂ ਅੱਜ ਸੌਂ ਕੇ ਨਹੀਂ, ਜਾਗ ਕੇ ਵਚਨ ਨੂੰ ਸੁਣਾਂਗਾ ਤੇ ਉਹ ਵਚਨ ਮੈਨੂੰ ਕਦੀ ਵੀ ਭੁੱਲੂਗਾ ਨਹੀਂ। ਮੈਨੂੰ ਵਚਨ ਯਾਦ ਰਹੇਗਾ, ਯਾਦ ਰਹੇਗਾ। ਤੁਸੀਂ ਕਰਦੇ ਨਹੀਂ ਏਦਾਂ, ਇਸ ਲਈ ਵਚਨ ਭੁੱਲ ਜਾਂਦਾ ਹੈ। ਬਹੁਤ ਸਾਰੇ ਲੋਕਾਂ ਦੀ ਕੰਪਲੇਨ ਆ, ਸਾਨੂੰ ਵਚਨ ਭੁੱਲ ਜਾਂਦਾ ਹੈ। ਜੇ ਛੱਟਾ ਦੇ ਕੇ ਕਿਸਾਨ ਪੀਪਾ ਨਾ ਖੜਕਾਵੇ ਤਾਂ ਪੰਛੀ ਬੀਜ ਚੁਗ ਕੇ ਲੈ ਜਾਂਦਾ ਹੈ। ਕਈ ਵਾਰੀ ਉਹਨੂੰ ਕਈ ਤਰ੍ਹਾਂ ਦੀਆਂ ਆਵਾਜ਼ਾਂ ਕੱਢਣੀਆਂ ਪੈਂਦੀਆਂ ਆ ਉੱਥੇ। ਕਈ ਵਾਰੀ ਡਰਾਉਣਾ ਖੜਾ ਕਰਨਾ ਪੈਂਦਾ ਆ ਖੇਤ ਦੇ ਵਿੱਚ, ਤੇ ਉੱਥੇ ਲਾਗੇ ਲਾਗੇ ਘੁੰਮਣਾ ਪੈਂਦਾ ਜਦੋਂ ਤੱਕ ਬੀਜ ਜਿਹੜਾ ਆ ਉਂਗਰ ਨਹੀਂ ਜਾਂਦਾ, ਅੰਕੁਰਿਤ ਨਹੀਂ ਹੋ ਜਾਂਦਾ। ਇਦਾਂ ਹੀ ਤੁਹਾਨੂੰ ਜਾਗ ਕੇ ਇਸ ਬੀਜ ਦੀ ਰਾਖੀ ਕਰਨੀ ਪੈਣੀ ਆ। ਉਹ ਪਰਿੰਦਾ ਜਿਹੜਾ ਨੀਂਦ ਦੇ ਰੂਪ ਵਿੱਚ ਆਉਂਦਾ ਆ, ਜਿਹੜਾ ਡਿਸਟਰੈਕਸ਼ਨ ਦੇ ਰੂਪ ਵਿੱਚ ਆਉਂਦਾ ਆ, ਭੁਲਾਵੇ ਵਿੱਚ ਪਾਉਣ ਨੂੰ, ਧਿਆਨ ਨੂੰ ਹੋਰ ਪਾਸੇ ਕਰਨ ਨੂੰ ਆਉਂਦਾ ਆ, ਉਹਨੂੰ ਪੀਪਾ ਖੜਕਾ ਕੇ, ਮਤਲਬ ਉਹਨੂੰ ਬੋਲ ਬੋਲ ਕੇ ਉਹਨੂੰ ਉਡਾਉਣਾ ਆ ਕਿ ਤੂੰ ਇਸ ਬੀਜ ਨੂੰ ਨਹੀਂ ਚੁਗ ਸਕਦਾ। ਇਹ ਬੀਜ ਅੰਕੁਰਿਤ ਹੋਏਗਾ, ਉਂਗਰੇਗਾ, ਪੌਦਾ ਬਣੇਗਾ, ਫਲ ਲੈ ਕੇ ਆਏਗਾ ਔਰ ਮੈਂ ਇਸ ਫਲ ਨੂੰ ਖਾਵਾਂਗਾ। ਹਾਲੇਲੂਇਆ।
ਖੜਕਾਇਆ ਕਰੋ ਪੀਪੇ ਨੂੰ, ਇਹ ਮੂੰਹ ਪੀਪਾ ਹੀ ਆ, ਉਦਾਂ ਥਾਂ ਥਾਂ ਤੇ ਖੜਕਦਾ ਆ। ਜਿੱਥੇ ਇਹਨੂੰ ਚੁੱਪ ਕਰਕੇ ਬਹਿਣ ਦੀ ਜ਼ਰੂਰਤ ਆ, ਉੱਥੇ ਖੜਕੀ ਜਾਂਦਾ ਆ। ਤੇ ਜਿੱਥੇ ਇਹਨੂੰ ਖੜਕਾਉਣਾ ਆ, ਜਿੱਥੇ ਇਹਨੇ ਬੋਲਣਾ ਆ, ਇਹਨੂੰ ਖੋਲਣਾ ਆ, ਉੱਥੇ ਇਹ ਚੁੱਪ ਹੋ ਜਾਂਦਾ ਆ। ਤਾਂ ਜ਼ਰੂਰੀ ਆ ਅਸੀਂ ਪਹਿਲਾਂ ਤਾਂ ਇਸ ਚੀਜ਼ ਨੂੰ ਸਮਝੀਏ ਕਿ ਅਸੀਂ ਕਿੱਦਾਂ ਆਪਣੇ ਬੀਜ ਦੀ, ਜੋ ਵਚਨ ਰੂਪੀ ਬੀਜ ਆ, ਉਹਨੂੰ ਕਿੱਦਾਂ ਸੰਭਾਲਣਾ ਆਪਣੇ ਅੰਦਰ। ਬਿਲਕੁਲ ਵੀ ਸੋਇਆ ਨਾ ਕਰੋ। ਜੇ ਤੁਸੀਂ ਵਚਨ ਵੱਲ ਧਿਆਨ ਲਾਉਣ ਲੱਗ ਗਏ, ਧਿਆਨ ਨਾਲ ਸੁਣੋ, ਅਗਰ ਤੁਸੀਂ ਵਚਨ ਵੱਲ ਧਿਆਨ ਲਾਉਣ ਲੱਗ ਗਏ, ਪੱਖੇ ਬੰਦ ਹੋ ਜਾਣ ਤੁਹਾਨੂੰ ਪਤਾ ਨਹੀਂ ਲੱਗਣਾ, ਬਰਫ਼ ਪੈਣ ਲੱਗ ਜਾਵੇ ਤੁਹਾਨੂੰ ਪਤਾ ਨਹੀਂ ਲੱਗਣਾ, ਮੀਂਹ ਆ ਜਾਵੇ ਤੁਹਾਨੂੰ ਪਤਾ ਨਹੀਂ ਲੱਗਣਾ, ਕਿਉਂਕਿ ਇੰਨੇ ਚਿਰਾਂ ਦੇ ਇੱਕ ਹੀ ਤਾਂ ਤੁਰ੍ਹੀ ਵਜਾ ਰਿਹਾ ਹੈ, ਖੁਦਾ ਤੈਨੂੰ ਮਿਲਣਾ ਚਾਹੁੰਦੇ, ਮਿਲ, ਐ ਖੁਦਾ ਤੈਨੂੰ ਦੇਖਣਾ ਚਾਹੁੰਦੇ ਆ, ਮਿਲ, ਤੂੰ ਮੇਰੇ ਸਾਹਮਣੇ ਆ ਜਾ, ਮੈਂ ਆਪਣੇ ਦਿਲ ਨੂੰ ਖੋਲਿਆ। ਤੇ ਵਚਨ ਕੀ ਆ? ਖੁਦਾ ਹੀ ਤੇ ਆ, ਪਰਮੇਸ਼ਵਰ ਹੀ ਤੇ ਆ। ਔਰ ਤੁਸੀਂ ਇੰਨੇ ਮਗਨ ਹੋ ਜਾਵੋ ਕਿ ਜਿਸ ਚੀਜ਼ ਨੂੰ ਤੁਸੀਂ ਤਰਸ ਰਹੇ ਸੀ, ਜਿਸ ਚੀਜ਼ ਲਈ ਤੁਸੀਂ ਵਰਤ ਰੱਖ ਕੇ ਪ੍ਰਾਰਥਨਾ ਕਰ ਰਹੇ ਸੀ, ਜਿਹਨੂੰ ਤੁਸੀਂ ਪੁਕਾਰ ਰਹੇ ਸੀ, ਉਹ ਤੁਹਾਨੂੰ ਮਿਲਣ ਲਈ ਆ ਗਿਆ, ਤੇ ਤੁਸੀਂ ਕਹਿ ਰਹੇ ਹੋ, ਓ ਗਰਮੀ ਬਹੁਤ ਆ, ਖੁਦਾ ਜੀ ਫੇਰ ਕਿਸੇ ਦਿਨ ਆ ਜਿਓ, ਬਹੁਤ ਗਰਮੀ ਆ, ਕਿਉਂਕਿ ਤੁਹਾਡਾ ਧਿਆਨ ਗਰਮੀ ਵੱਲ ਆ। ਮੰਨਿਆ ਗਰਮੀ ਬਹੁਤ ਆ, ਗਰਮੀ ਉਹਨਾਂ ਲਈ ਬਹੁਤ ਆ ਜਿਹੜੇ ਗਰਮੀ ਵੱਲ ਧਿਆਨ ਲਾਉਣਗੇ। ਜਿਹੜੇ ਪਰਮੇਸ਼ਵਰ ਵੱਲ ਧਿਆਨ ਲਾਉਣਗੇ, ਉਹਨੇ ਤੁਹਾਨੂੰ ਗਰਮੀ ਨਹੀਂ ਲੱਗਣ ਦੇਣੀ। ਸਿਆਲਾਂ ਦੇ ਦਿਨਾਂ ਵਿੱਚ ਵੀ ਉਹਨੇ ਤੁਹਾਨੂੰ ਠੰਡ ਨਹੀਂ ਲੱਗਣ ਦੇਣੀ, ਕਿਉਂਕਿ ਉਹਨੇ ਤੁਹਾਨੂੰ ਨਿੱਘ ਵੀ ਦੇ ਦੇਣਾ ਤੇ ਉਹਨੇ ਤੁਹਾਨੂੰ ਠੰਡ ਵੀ ਪਾ ਦੇਣੀ। ਮਿਲਣ ਦੇ ਨਾਲ ਠੰਡ ਵੀ ਪੈਂਦੀ ਹੈ ਤੇ ਮਿਲਣ ਨਾਲ ਨਿੱਘ ਵੀ ਆਉਂਦਾ ਹੈ। ਏਦਾਂ ਹੀ ਹੁੰਦਾ ਨਾ, ਕਈ ਵਾਰੀ ਆਪਾਂ ਏਦਾਂ ਹੀ ਕਹਿੰਦੇ ਆ, ਤੁਹਾਨੂੰ ਮਿਲ ਕੇ ਠੰਡ ਪੈ ਗਈ, ਹਨਾ? ਤੇ ਕਈ ਵਾਰੀ ਏਦਾਂ ਹੀ ਕਹਿੰਦੇ, ਸੱਚੀ ਮਿਲ ਕੇ ਨਿੱਘ ਆ ਗਿਆ, ਕਹਿੰਦੇ ਕਿ ਨਹੀਂ? ਤਾਂ ਜਿਸ ਚੀਜ਼ ਦੀ ਤੁਹਾਨੂੰ ਜ਼ਰੂਰਤ ਹੈ ਨਾ, ਪਰਮੇਸ਼ਵਰ ਉਹ ਤੁਹਾਡੇ ਨਾਲ ਉਦਾਂ ਹੀ ਕਰੇਗਾ। ਹਾਲੇਲੂਇਆ। ਸੋ ਸਾਰਾ ਧਿਆਨ ਤੁਹਾਡਾ ਵਚਨ ਉੱਤੇ ਹੋਣਾ ਚਾਹੀਦਾ ਆ। ਵਚਨ ਪਰਮੇਸ਼ਵਰ ਆ, ਇਸ ਤੋਂ ਆਪਣਾ ਧਿਆਨ ਹਟਾਉਣਾ ਨਹੀਂ। ਜਦੋਂ ਹੁਣ ਵਚਨ ਚੱਲ ਰਿਹਾ ਆ, ਜੇ ਤੁਸੀਂ ਵਿਸ਼ਵਾਸ ਕਰ ਲਵੋ ਕਿ ਅੱਜ ਮੈਂ ਵਚਨ ਖਤਮ ਹੋਣ ਤੋਂ ਪਹਿਲਾਂ ਪਹਿਲਾਂ ਚੰਗਾ ਹੋ ਜਾਣਾ ਆ, ਕੋਈ ਇਨਸਾਨ ਦੀ ਸ਼ਕਤੀ, ਕੋਈ ਧਰਤੀ ਦੀ ਸ਼ਕਤੀ ਤੇ ਕੋਈ ਸ਼ੈਤਾਨ ਦੀ ਸ਼ਕਤੀ ਤੁਹਾਨੂੰ ਚੰਗੇ ਹੋਣ ਤੋਂ ਰੋਕ ਨਹੀਂ ਸਕਦੀ। ਹਾਲੇਲੂਇਆ, ਹਾਲੇਲੂਇਆ। ਅਗਰ ਤੁਸੀਂ ਵਿਸ਼ਵਾਸ ਕਰ ਲਵੋ, ਕਿਉਂਕਿ ਵਚਨ ਵਿੱਚ ਲਿਖਿਆ, ਵਿਸ਼ਵਾਸ ਕਰਨ ਵਾਲਿਆਂ ਦੇ ਲਈ, ਨਿਹਚਾ ਕਰਨ ਵਾਲਿਆਂ ਦੇ ਲਈ ਸਭੋ ਕੁਝ ਹੋ ਸਕਦਾ ਹੈ। ਇਦਾਂ ਨਹੀਂ ਲਿਖਿਆ, ਲਿਮਿਟ ਜਾਂ ਲਿਸਟ ਵਿੱਚ ਨਹੀਂ ਆ ਵੀ ਆਹ ਚੀਜ਼ਾਂ ਹੋ ਸਕਦੀਆਂ। ਇੱਥੇ ਵੀ ਕੀ ਲਿਖਿਆ? ਸਭੋ ਕੁਝ ਜੋ ਤੁਸੀਂ ਨਿਹਚਾ ਨਾਲ ਪ੍ਰਾਰਥਨਾ ਕਰਕੇ ਮੰਗੋ ਸੋ ਪਾਓਗੇ। ਨਿਹਚਾ ਨਾਲ ਜਦੋਂ ਪ੍ਰਾਰਥਨਾ ਕਰਕੇ ਮੰਗੋਗੇ, ਸਾਰਾ ਕੁਛ ਹੀ ਮਿਲ ਜੂਗਾ। ਤੇ ਜਿਨ੍ਹਾਂ ਨੇ ਨਿਹਚਾ ਕਰ ਲਈ, ਉਹਨਾਂ ਲਈ ਵਚਨ ਕੀ ਕਹਿੰਦਾ? ਸਾਰਾ ਕੁਝ ਹੋ ਸਕਦਾ ਆ। ਤਾਂ ਪਰਮੇਸ਼ਵਰ ਆਪਣੀ ਸਟੇਟਮੈਂਟ ਨੂੰ ਚੇਂਜ ਨਹੀਂ ਕਰ ਰਹੇ। ਹਾਲੇਲੂਇਆ। ਪ੍ਰਭੂ ਆਪਣੇ ਵਚਨ ਨੂੰ ਬਦਲ ਨਹੀਂ ਰਹੇ। ਥਾਂ ਥਾਂ ਤੇ ਜਿੱਥੇ ਵੀ ਤੁਸੀਂ ਨਿਹਚਾ ਦੇਖੋਗੇ, ਉੱਥੇ ਸਭ ਕੁਝ ਪ੍ਰਾਪਤ ਹੁੰਦਾ ਦੇਖੋਗੇ। ਹੰਨਾ ਨੇ ਵਿਸ਼ਵਾਸ ਕੀਤਾ, ਬੇਔਲਾਦ ਸੀ, ਪਰਮੇਸ਼ਵਰ ਨੇ ਔਲਾਦ ਵਾਲੀ ਬਣਾ ਦਿੱਤਾ। ਹਾਲੇਲੂਇਆ। ਅੱਜ ਵੀ ਅਗਰ ਇੱਥੇ ਕੋਈ ਵੀ ਭੈਣਾ ਭਰਾ ਇਹੋ ਜਿਹੇ ਬੈਠੇ ਆ ਜਿਨ੍ਹਾਂ ਦੇ ਕੋਲੇ ਬੱਚੇ ਦੀ ਆਸ਼ੀਸ਼ ਨਹੀਂ ਆ, ਮੈਂ ਕਹਿੰਦੀ ਵਿਸ਼ਵਾਸ ਕਰਕੇ ਦੇਖੋ, ਆਉਂਦੇ ਸਾਲ ਹੀ ਤੁਸੀਂ ਧੀਆਂ ਪੁੱਤਰਾਂ ਨਾਲ ਆਓਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਵਿਸ਼ਵਾਸ ਕਰੋ। ਵਿਸ਼ਵਾਸ ਕਰਨ ਵਾਲਿਆਂ ਲਈ ਸਭ ਕੁਝ ਹੋ ਸਕਦਾ ਹੈ। ਤੁਹਾਡੀਆਂ ਰਿਪੋਰਟਾਂ ਬਦਲ ਜਾਣਗੀਆਂ, ਤਾਨੇ ਮਿਹਣੇ ਮੁੱਕ ਜਾਣਗੇ। ਜਿਹੜੇ ਅੱਜ ਤੁਹਾਨੂੰ ਸ਼ਰਮਿੰਦਿਆਂ ਕਰਦੇ ਆ, ਸ਼ਰਮਿੰਦੇ ਹੋਣਗੇ ਜਦੋਂ ਤੁਹਾਨੂੰ ਪਰਮੇਸ਼ਵਰ ਦੀ ਮਹਿਮਾ ਕਰਦਿਆਂ ਹੋਇਆਂ ਦੇਖਣਗੇ। ਹਾਲੇਲੂਇਆ। ਸੋ ਪ੍ਰਾਰਥਨਾ ਦੇ ਵਿੱਚ ਇੰਨੀ ਕੁ ਸ਼ਕਤੀ ਆ ਕਿ ਜਦੋਂ ਇੱਕ ਸਧਾਰਨ ਮਨੁੱਖ ਪ੍ਰਾਰਥਨਾ ਕਰਦਾ ਆ, ਇੱਕ ਆਰਡੀਨਰੀ ਪਰਸਨ ਜਦੋਂ ਪ੍ਰਾਰਥਨਾ ਕਰਦਾ ਆ, ਤਾਂ extra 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 ordinary blessings ਨੂੰ ਖੋਲ ਦਿੰਦਾ ਆ। ਹਾਲੇਲੂਇਆ। ਆਰਡੀਨਰੀ ਹੁੰਦਾ ਸਧਾਰਨ, ਤੇ ਐਕਸਟਰਾ ਆਰਡੀਨਰੀ ਕੀ ਹੁੰਦਾ ਆ? ਬਹੁਤ ਖਾਸ, ਮਹੱਤਵਪੂਰਨ। ਇੱਕ ਸਧਾਰਨ ਵਿਅਕਤੀ ਵੀ ਪ੍ਰਾਰਥਨਾ ਕਰੇ ਤਾਂ ਬਹੁਤ ਵੱਡੀਆਂ ਆਸ਼ੀਸ਼ਾਂ ਨੂੰ ਉਹ ਆਪਣੇ ਜੀਵਨ ਵਿੱਚ ਖੋਲ ਸਕਦਾ ਹੈ। ਇਦਾਂ ਨਹੀਂ ਆ ਕਿ ਤੁਸੀਂ ਕਹੋ, ਮੈਂ ਤਾਂ 10,000 ਰੁਪਈਆ ਕਮਾਉਣ ਵਾਲਾ ਆਦਮੀ ਆ, ਮੇਰੀ ਪ੍ਰਾਰਥਨਾ ਕਿੱਥੋਂ ਸੁਣੀ ਜਾਣੀ ਵੀ ਮੇਰਾ ਘਰ ਦੋ ਮੰਜ਼ਲਾ ਬਣ ਜਾਵੇ।
ਮੇਰੇ ਵੱਲ ਜਦੋਂ ਰੱਬ ਨੇ ਝਾਤੀ ਮਾਰਨੀ, ਉਹਨੇ ਕਹਿਣਾ 10,000 ਮਹੀਨੇ ਦਾ ਕਮਾਉਣਾ ਆ ਤੇ ਗੱਲਾਂ ਤੂੰ ਏਦਾਂ ਕਰਦਾ ਆ ਵੀ ਜਿੱਦਾਂ 5 ਲੱਖ ਰੁਪਈਆ ਤੈਨੂੰ ਮਹੀਨੇ ਦਾ ਆਉਣ ਡਿਆ, ਏਡੇ ਘਰ ਵਰਗਾ ਸੁਪਨਾ ਤੂੰ ਬਣਾਇਆ ਆ। ਨਹੀਂ, ਪ੍ਰਭੂ ਤੁਹਾਨੂੰ ਏਦਾਂ ਨਹੀਂ ਦੇਖਦੇ ਜਿੱਦਾਂ ਤੁਸੀਂ ਆਪਣੇ ਆਪ ਨੂੰ ਦੇਖਦੇ ਆ। ਤੁਸੀਂ ਆਪਣੇ ਆਪ ਨੂੰ ਆਪਣੀਆਂ ਅੱਖਾਂ ਨਾਲ ਦੇਖਣਾ ਬੰਦ ਕਰੋ, ਪਿਤਾ ਪਰਮੇਸ਼ਵਰ ਦੀਆਂ ਅੱਖਾਂ ਨਾਲ ਦੇਖਣਾ ਸ਼ੁਰੂ ਕਰੋ। ਹਾਲੇਲੂਇਆ। ਦਾਊਦ ਨੂੰ ਉਹਦੇ ਘਰ ਦੇ ਕਿੱਦਾਂ ਦੇਖਦੇ ਸੀ? ਨਿਕੰਮਾ ਜਿਹਾ ਦੇਖਦੇ ਸੀ। ਦਾਊਦ ਦੇ ਬਾਕੀ ਭਰਾ ਤਾਂ ਸੈਨਾ ਦੇ ਵਿੱਚ ਸੀਗੇ ਤੇ ਦਾਊਦ ਦੇ ਪਿਤਾ ਨੇ ਉਹਨੂੰ ਸੈਨਾ ਵਿੱਚ ਵੀ ਨਹੀਂ ਕਰਾਇਆ, ਉਹਨੂੰ ਜਾਨਵਰ ਚਰਾਉਣ ਵਾਸਤੇ ਰੱਖਿਆ ਸੀ, ਮਾਲ ਡੰਗਰ ਚਰਾਉਂਦਾ ਸੀ ਉਹ। ਪਰ ਪਰਮੇਸ਼ਵਰ ਉਹਨੂੰ ਕਿੱਦਾਂ ਦੇਖ ਰਹੇ ਸੀ? ਅਯਾਲੀ ਨਹੀਂ, ਬਾਦਸ਼ਾਹ ਦੇਖਿਆ ਪਰਮੇਸ਼ਵਰ ਨੇ ਉਹਦੇ ਅੰਦਰ। ਹਾਲੇਲੂਇਆ। ਐਸਤਰ ਨੂੰ ਦੁਨੀਆ ਕਿੱਦਾਂ ਦੇਖਦੀ ਸੀ? ਅਨਾਥ, ਬੇਸਹਾਰਾ ਕੁੜੀ। ਪਰ ਪਰਮੇਸ਼ਵਰ ਐਸਤਰ ਨੂੰ ਕਿੱਦਾਂ ਦੇਖ ਰਹੇ ਸੀ? ਮਲਿਕਾ ਐਸਤਰ। Hallelujah, hallelujah. Abraham ਖੁਦ ਨੂੰ ਕੀ ਦੇਖ ਰਿਹਾ? ਸਾਰਾ ਖੁਦ ਨੂੰ ਕੀ ਦੇਖ ਰਹੀ ਆ? ਕਿ ਅਸੀਂ ਬੁੱਢੇ ਹੋ ਗਏ ਆ, ਕੁੱਖ ਸੁੱਕ ਗਈ ਆ। ਉਹ ਕਹਿੰਦਾ ਮੈਂ ਪਿਤਾ ਬਣਨ ਦੇ ਲਾਇਕ ਮੇਰਾ ਜਿਸਮ ਨਹੀਂ ਰਿਹਾ, ਬਾਂਝ ਆ। ਔਰ ਲੋਕੀ ਵੀ ਉਹਨਾਂ ਨੂੰ ਬਾਂਝ ਹੀ ਦੇਖ ਰਹੇ ਸੀ, ਪਰ ਪਿਤਾ ਨੇ ਉਹਨੂੰ ਕਿੱਦਾਂ ਦੇਖਿਆ? ਕੌਮਾਂ ਦਾ ਪਿਤਾ। Hallelujah, hallelujah. ਤੁਸੀਂ ਆਪਣੇ ਆਪ ਨੂੰ ਆਪਣੀਆਂ ਅੱਖਾਂ ਨਾਲ ਨਹੀਂ, ਪਰਮੇਸ਼ਵਰ ਦੀਆਂ ਅੱਖਾਂ ਨਾਲ ਦੇਖੋ। ਉਹ ਤੁਹਾਨੂੰ ਸਧਾਰਨ ਨਹੀਂ, ਪਰ ਉਹ ਤੁਹਾਨੂੰ ਮਹੱਤਵਪੂਰਨ ਦੇਖ ਰਿਹਾ ਹੈ। ਉਹ ਤੁਹਾਨੂੰ ਗਰੀਬ ਨਹੀਂ, ਤੁਹਾਨੂੰ ਬਾਦਸ਼ਾਹ ਦੇਖਦਾ ਹੈ। ਹਾਲੇਲੂਇਆ। ਤੁਹਾਡੇ ਕਿਸੇ ਦੇ ਅੰਦਰ ਵੀ ਗਰੀਬ ਨਹੀਂ ਛੁਪਿਆ ਹੋਇਆ, ਤੁਹਾਡੇ ਅੰਦਰ ਇੱਕ ਬਾਦਸ਼ਾਹ ਛੁਪਿਆ ਹੋਇਆ ਆ। ਉਸ ਬਾਦਸ਼ਾਹ ਨੂੰ ਪ੍ਰਾਰਥਨਾ ਕਰਕੇ ਬਾਹਰ ਆਉਣ ਦਿਓ, ਲੋਕੀ ਵੀ ਉਸ ਬਾਦਸ਼ਾਹ ਨੂੰ ਦੇਖਣਗੇ ਪਰਮੇਸ਼ਵਰ ਦੀ ਮਹਿਮਾ ਕਰਦਿਆਂ ਹੋਇਆਂ। ਹਾਲੇਲੂਇਆ। ਤੁਹਾਡੇ ਅੰਦਰ ਮੂਰਖ ਪ੍ਰਾਣੀ ਨਹੀਂ ਆ, ਤੁਹਾਡੇ ਅੰਦਰ ਇੱਕ ਬੁੱਧੀਮਾਨ, ਇੱਕ ਐਜੂਕੇਟਡ ਪਰਸਨੈਲਿਟੀ ਲੁਕੀ ਹੋਈ ਆ। ਤੁਹਾਡੇ ਬੱਚੇ ਦੇ ਅੰਦਰ ਇੱਕ ਨਿਕੰਮਾ ਆਤਮਾ ਨਹੀਂ ਆ, ਤੁਹਾਡੇ ਬੱਚੇ ਦੇ ਅੰਦਰ ਇੱਕ ਆਫੀਸਰ ਦਾ ਸਪਿਰਿਟ ਆ, ਇੱਕ ਆਫੀਸਰ ਵਾਲਾ ਆਤਮਾ ਆ। ਪਰਮੇਸ਼ਵਰ ਦੀਆਂ ਅੱਖਾਂ ਨਾਲ ਤਾਂ ਦੇਖੋ, ਕਿਸੇ ਦੇ ਅੰਦਰ ਜੱਜ ਬੈਠਾ ਹੋਇਆ ਆ, ਕਿਸੇ ਦੇ ਅੰਦਰ ਵਕੀਲ ਆ, ਕਿਸੇ ਦੇ ਅੰਦਰ ਡਾਕਟਰ ਆ, ਕਿਸੇ ਦੇ ਅੰਦਰ ਲੈਕਚਰਰ ਆ, ਕਿਸੇ ਦੇ ਅੰਦਰ ਨਬੀ ਆ, ਕਿਸੇ ਦੇ ਅੰਦਰ ਪ੍ਰਚਾਰਕ ਆ, ਕੋਈ ਰਸੂਲ ਆ, ਕੋਈ ਪ੍ਰਾਈਮ ਮਿਨਿਸਟਰ ਆ, ਕੋਈ ਚੀਫ ਮਿਨਿਸਟਰ ਆ, ਕੋਈ ਹੋਮ ਮਿਨਿਸਟਰ ਆ, ਕੋਈ ਆਰਮੀ ਦੇ ਵਿੱਚ ਆਫੀਸਰ ਆ। ਪਰਮੇਸ਼ਵਰ ਨੇ ਤੁਹਾਡੇ ਅੰਦਰ ਨਿਕੰਮਾ ਆਤਮਾ ਨਹੀਂ ਪਾਇਆ।
ਪਰਮੇਸ਼ਰ ਨੇ ਆਪਣਾ ਆਤਮਾ ਸਾਡੇ ਅੰਦਰ ਪਾਇਆ ਹੈ। ਹਾਲੇਲੂਇਆ। ਔਰ ਉਹੀ ਸਪਿਰਿਟ ਉਹਨੇ ਸਾਡੇ ਬੱਚਿਆਂ ਦੇ ਅੰਦਰ ਵੀ ਪਾਇਆ ਹੋਇਆ ਹੈ। ਹਾਲੇਲੂਇਆ। ਕਿਉਂਕਿ ਵਚਨ ਵਿੱਚ ਲਿਖਿਆ, ਸਚਿਆਰਾਂ ਦੀ ਪੀੜ੍ਹੀ ਮੁਬਾਰਕ ਹੋਵੇਗੀ, ਧਰਮੀ ਦੀ ਅੰਸ਼ ਕੌਮਾਂ ਵਿੱਚ ਜਾਣੀ ਜਾਵੇਗੀ। ਪ੍ਰਭੂ ਨੇ ਕਿਤੇ ਨਹੀਂ ਕਿਹਾ ਕਿ ਮੈਂ ਤੁਹਾਨੂੰ ਪੈਰ ਦੀ ਜੁੱਤੀ ਠਹਿਰਾਇਆ। ਕਿਸੇ ਨੇ ਪੜ੍ਹਿਆ ਕਿ ਪ੍ਰਭੂ ਨੇ ਕਿਹਾ ਮੈਂ ਤੁਹਾਨੂੰ ਇਸ ਧਰਤੀ ਦੀ ਸਵਾਹ ਠਹਿਰਾਇਆ? ਪਰ ਪਰਮੇਸ਼ਵਰ ਨੇ ਕੀ ਕਿਹਾ? ਮੈਂ ਤੁਹਾਨੂੰ ਸਿਰ ਠਹਿਰਾਇਆ, ਪੂਛ ਨਹੀਂ। ਹਾਲੇਲੂਇਆ। ਪਰਮੇਸ਼ਵਰ ਨੇ ਸਾਨੂੰ ਕਿਹਾ ਮੈਂ ਤੁਹਾਨੂੰ ਉਤਾਹਾਂ ਚੱਕਿਆ, ਹੇਠਾਂ। ਪ੍ਰਭੂ ਨੇ ਇਹ ਨਹੀਂ ਕਿਹਾ ਕਿ ਮੈਂ ਤੈਨੂੰ ਚਟਾਨ ਤੋਂ ਧੱਕਾ ਦੇ ਕੇ ਨਾਲੀ ਵਿੱਚ ਸੁੱਟ ਦਿੱਤਾ, ਪਰ ਕੀ ਲਿਖਿਆ?